ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurminder Singh। ਜਿਵੇਂ ਕਿ ਕੁਦਰਤੀ ਖੇਤੀ ਵਿੱਚ ਉਰੇ ਕੱਲ੍ਹ ਮੀਂਹ ਪਿਆ ਸੀ, ਪਰ ਕੁਦਰਤੀ ਖੇਤੀ ਇੰਨੀ ਛੇਤੀ ਪਾਣੀ ਨੂੰ ਜਜ਼ਬ ਕਰ ਦਿੰਦੀ ਆ ਵੀ ਐਂ ਲੱਗਦਾ ਵੀ ਜਦੀ ਬੱਤਰ ਆ ਗਿਆ। ਕਾਰਨ ਹੈ ਵੀ ਮਿੱਟੀ ਪਾਣੀ ਨੂੰ ਸੋਖਦੀ ਆ ਤੇ ਆਪਣਾ ਸਟੋਰ ਕਰਦੀ ਆ ਤੇ ਬੱਤਰ ਤੇ ਰਹਿੰਦਾ। ਸੋ ਆਪਾਂ ਜੀ ਗਡਾਈ ਕਰ ਰਹੇ ਹਾਂ। ਇੱਥੇ ਦੋ ਫਸਲਾਂ ਇਕੱਠੀਆਂ ਨੇ ਜੀ, ਬਾਕੀ ਅਗਲੀ ਫਸਲ ਹਾਲੇ ਹੋਰ ਬੀਜਣੀ ਤਿਆਰ ਕਰਕੇ। ਇਸ ਸਮੇਂ ਇਹਦੇ ਵਿੱਚ ਬੈਂਗਣ ਤੇ ਗੰਨਾ ਜੀ। ਜਿਹੜੀ ਗੜਾਈ ਕਰਨੇ ਵਾਲੇ ਵੱਖ-ਵੱਖ ਟੂਲ ਨੇ, ਜਿਵੇਂ ਆਹ ਫਾਲਾ ਕਸਿਆ ਹੋਇਆ, ਇਹ ਮਤਲਬ ਅਲੱਗ-ਅਲੱਗ ਤਰੀਕਿਆਂ ਦੇ ਨੇ। ਮੈਂ ਦੂਆ ਫਾਲਾ ਵੀ ਲੈ ਕੇ ਆਉਣਾ। ਆਹ ਦੇਖੋ, ਜੇ ਤਾਂ ਬਹੁਤ ਜ਼ਿਆਦਾ ਗਿੱਲ ਹੋਵੇ ਤਾਂ ਆਪਣੇ ਆਹ ਫਾਲੇ ਨੇ ਚੱਲ ਪੈਣਾ। ਇਹਦਾ ਕੰਮ ਹੁੰਦਾ ਵਿੱਚੀ ਵਿੱਚ ਚੱਲਣਾ। ਮਤਲਬ ਜੇ ਹੁਣ ਆਪਾਂ ਨੂੰ ਚਲਾ ਕੇ ਦਿਖਾਵਾਂ ਤਾਂ ਇਹਨੇ ਜੇ ਬਹੁਤ ਜ਼ਿਆਦਾ ਗਿੱਲ ਵੀ ਆ, ਮਤਲਬ ਤੁਸੀਂ ਬੱਤਰ ਨਹੀਂ ਹੈਗਾ, ਆਪਾਂ ਉਰੇ ਚਲਾ ਕੇ ਆਹ ਦੇਖੋ, ਤਾਂ ਇਹਨੇ ਵਿੱਚੇ ਵਿੱਚ ਚੱਲ ਪੈਣਾ। ਇਸ ਤਰ੍ਹਾਂ ਇਹ ਤੁਹਾਡੇ ਨਦੀਨਾਂ ਨੂੰ ਸਾਫ਼ ਕਰਦਾ ਅੱਗੇ ਵਧੀ ਜਾਊਗਾ ਤੇ ਇਹਨੂੰ ਮਿੱਟੀ ਨਹੀਂ ਲੱਗਦੀ ਕਿਉਂਕਿ ਇਹਨੂੰ ਚੱਲਣ ਦਾ ਇਸ ਤਰ੍ਹਾਂ ਇਹ ਤਰਫਾਲੀ ਮਗਰ ਇਸ ਤਰ੍ਹਾਂ ਵਿੱਚੇ ਵਿੱਚ ਚਲੇ ਜਾਊਗਾ, ਕਿਉਂਕਿ ਉਹਦੇ ਵਿੱਚ ਤਾਂ ਜ਼ੋਰ ਘੱਟ ਲੱਗਦਾ। ਸੋ ਇਸ ਤਰ੍ਹਾਂ ਇਹ ਕੰਮ ਕਰੂਗਾ। ਪਰ ਜਿਹੜਾ ਉਹ ਫਾਲਾ, ਇਹਦਾ ਸ਼ਕਲ ਡਿਜ਼ਾਈਨ ਹੋਰ ਆ, ਇਹਦੇ ਨਾਲ ਜੇ ਰੱਖ ਕੇ ਦੇਖੀ ਤਾਂ ਬਿਲਕੁਲ ਭਿੰਨ ਹੈ। ਤੇ ਇਹਦੀਆਂ ਜਿਹੜੀਆਂ ਆਹ ਦੋਏ ਸਾਈਡਾਂ ਤਿੱਖੀਆਂ ਨੇ, ਆਹ ਸਾਈਡ ਵੀ ਤਿੱਖੀ ਕੀਤੀ, ਆਹ ਵੀ ਤਿੱਖੀ ਹੈ, ਮਤਲਬ ਸਾਈਡਾਂ ਤੋਂ ਵੱਢੀ ਜਾਣਾ ਤੇ ਅੱਗੇ ਵਧੀ ਜਾਣਾ, ਤੇ ਜਿਹੜਾ ਕੱਖ ਆਊਗਾ ਇਹਨੇ ਜੜ੍ਹਾਂ ਤੋਂ ਵੱਢ ਦੇਣਾ। ਬਾਕੀ ਹੋਰ ਵੀ ਬਹੁਤ ਸਾਰੇ ਟੂਲ ਨੇ ਜਿਹੜੇ ਆਪਣੇ ਕੁਦਰਤੀ ਖੇਤੀ 'ਚ ਆਪਣੀ ਮਦਦ ਕਰ ਸਕਦੇ ਨੇ। ਸੋ ਆਪਾਂ ਜਿਵੇਂ ਹੁਣ ਆਹ ਜਾ ਰਿਹਾ, ਹੁਣ ਇਹ ਵਿੱਚੀ ਵਿੱਚ ਜਾ ਰਿਹਾ, ਤੇ ਆ ਦੇਖੋ ਜਿੱਥੇ ਆਪਾਂ ਨੂੰ ਖੱਬਲ ਵੱਧ ਆ ਗਿਆ, ਆਪਾਂ ਨੂੰ ਉੱਥੇ ਰੁਕਣਾ ਪੈਣਾ। ਹਲੋ, ਜਾਣੀ ਆਪਾਂ ਨੇ ਕੋਸ਼ਿਸ਼ ਕਰਨੀ ਉਹਦਾ ਮੂੰਹ ਨਾ ਭਰੇ, ਕਿਉਂ ਜੇ ਮੂੰਹ ਭਰ ਜਾਂਦਾ ਫਿਰ ਜ਼ੋਰ ਲੱਗਣ ਲੱਗ ਜਾਣਾ, ਤੇ ਇਸ ਤਰ੍ਹਾਂ ਸਾਫ਼ ਕਰੀ ਜਾਣਾ। ਹਲੋ, ਸੋ ਇਸ ਤਰ੍ਹਾਂ ਇਹ ਖੱਬਲ ਨੂੰ ਸਾਫ਼ ਕਰ ਸਕਦਾ। ਸੋ ਕੁਦਰਤੀ ਖੇਤੀ 'ਚ ਇਹਨਾਂ ਦਿਨਾਂ 'ਚ ਨਦੀਨ ਜ਼ਿਆਦਾ ਹੋਣਾ ਤਾਂ ਸੋ ਗੜਾਈ ਕਰਦੇ ਹਾਂ। ਹਲੋ, ਇਸ ਤਰ੍ਹਾਂ ਆਪਾਂ ਗੰਨੇ ਤੇ ਬੈਂਗਣ ਦੀ ਗੜਾਈ ਕਰਕੇ ਜਿਹੜੀ ਅਗਲੀ ਫਸਲ ਬੀਜਣੀ ਹੈ ਇੱਥੇ ਉਹਦੀ ਤਿਆਰੀ ਹੋ ਜੂ ਤੇ ਇਹਦੀ ਗੜਾਈ ਹੋ ਜੂ। ਹਲੋ, ਆਹ ਬੈਂਗਣ ਦੇ ਬੂਟੇ ਨੇ, ਮੈਂ ਗੜਾਈ ਵੀ ਕਰ ਲਈ। ਹੁਣ ਜਿਹੜਾ ਮਾੜਾ ਮੋਟਾ ਇੱਧਰ ਕੱਖ ਬਚਿਆ ਉਹ ਇਹਨੇ ਗੁੱਡ ਕੇ ਸਾਫ਼ ਕਰਤਾ।
ਸੋ ਇਹ ਪੂਰੀ ਡੂੰਘਾਈ ਤੇ ਕੰਮ ਕਰੂਗਾ, ਇਹ ਨਹੀਂ ਹੈਗਾ ਵੀ ਕੋਈ ਉੱਚੀ ਜਗ੍ਹਾ ਤੋਂ ਵੱਢਦਾ, ਕੋਈ ਨੀਵੀਂ ਤੋਂ ਵੱਢਦਾ। ਲਓ, ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਮਤਲਬ ਐਕਸਰਸਾਈਜ਼ ਕਰਨੀ ਆ। ਇਸ ਤਰ੍ਹਾਂ ਨੇ ਆਹ ਸਾਰੇ ਏਰੀਏ ਦੀ ਗੜਾਈ ਕਰ ਦੇਣੀ ਆ। ਸੋ ਰਲਵੀਆਂ ਫਸਲਾਂ ਬੀਜਦੇ ਆ, ਇੱਕ ਤਾਂ ਬਿਮਾਰੀਆਂ ਘੱਟ ਲੱਗਦੀਆਂ ਨੇ, ਇੱਕ ਆਪਣੀ ਕਸਰਤ ਹੁੰਦੀ ਰਹਿੰਦੀ ਆ। ਇੱਕ ਮਿੱਟੀ ਤੁਸੀਂ ਦੇਖੋ ਕੁਦਰਤੀ ਖੇਤ ਦੀ ਇਹ ਬਿਲਕੁਲ ਨਰਮ ਤੇ ਪੋਲੀ ਹੋ ਜਾਂਦੀ ਹੈ, ਦੇਖੋ ਜਿਵੇਂ ਸ਼ੱਕਰ ਹੁੰਦੀ ਆ। ਸੋ ਇਸ ਤਰ੍ਹਾਂ ਦੀ ਮਿੱਟੀ ਬਣ ਜਾਂਦੀ ਆ। ਤੇ ਬਹੁਤ ਨਰਮ ਹੋ ਜਾਂਦੀ ਹੈ। ਜਦੋਂ ਨਰਮ ਮਿੱਟੀ ਹੋਊਗੀ ਤਾਂ ਫਸਲਾਂ ਲਈ, ਸੂਖਮ ਜੀਵਾਂ ਲਈ, ਹਵਾ ਲਈ ਵਧੀਆ ਬਣ ਜਾਂਦੀ। ਜਦੋਂ ਮਿੱਟੀ ਨਰਮ ਹੋਊ ਤਾਂ ਜੜ੍ਹਾਂ ਨੇ ਵਧੀਆ ਵਧਣਾ, ਪੌਦੇ ਨੇ ਵਧੀਆ ਵਧਣਾ। ਹੁਣ ਜਿਹੜਾ ਆਪਣਾ ਗੰਨਾ ਬਹੁਤ ਘੱਟ ਪਾਣੀ ਨਾਲ ਵਰਸਾ ਆਧਾਰ ਤੇ ਆ, ਉਹਦਾ ਰੰਗ ਰੂਪ ਵੀ ਵਧੀਆ ਹੋ ਗਿਆ। ਤੇ ਜਿਹੜਾ ਇੱਧਰ ਆ ਖੜਾ, ਤੁਸੀਂ ਉਹਦੇ ਵਿੱਚ ਨਿਗਾਹ ਮਾਰੋ ਤੇ ਅੰਤਾਂ ਦਾ ਨਦੀਨ ਹੈ, ਮਤਲਬ ਉਹਦੇ ਨਾਲ ਨਦੀਨ ਹੋਇਆ ਪਿਆ, ਗੰਨੇ ਨੂੰ ਕੋਈ ਪਰਵਾਹ ਨਹੀਂ, ਰੰਗ ਰੂਪ ਠੀਕ ਹੈ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਫਸਲਾਂ ਨਦੀਨਾਂ ਦਾ ਟਾਕਰਾ ਕਰਕੇ ਮੱਲ ਜਾਂਦੀ ਹੈ, ਉਹਨੇ ਦੋ ਦੋ ਫਸਲਾਂ ਵੀ ਹੋ ਜਾਂਦੀਆਂ ਨੇ। ਹੁਣ ਆਪਾਂ ਇਹਦੇ ਵਿੱਚ ਸਾਫ਼ ਕਰਕੇ ਤੀਹ ਫਸਲ ਬੀਜਾਂਗੇ ਤੇ ਘੱਟ ਪਾਣੀ ਨਾਲ ਹੋ ਜਾਂਦੀਆਂ ਨੇ। ਸੋ ਆਪਾਂ ਨੂੰ ਕੁਦਰਤੀ ਖੇਤੀ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ। ਇਹ ਖੇਤੀ ਇੱਕ ਉਹ ਖੇਤੀ ਆ ਜਿਹੜੀ ਆਪਣੀ ਰਸੋਈ ਨੂੰ, ਆਪਣੇ ਸਰੀਰ ਨੂੰ ਵਧੀਆ ਬਣਾਉਂਦੀ ਹੈ। ਜੇ ਰਸੋਈ ਵਿੱਚ ਅਸੀਂ ਖਾਣ ਲਈ ਵਧੀਆ ਤਾਂ ਆਪਣਾ ਸਰੀਰ ਵਧੀਆ ਹੋਣਾ। ਜੇ ਆਪਣੀ ਰਸੋਈ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਵੀ ਉਹ ਜ਼ਹਿਰ ਮੁਕਤ ਹੈ ਕਿ ਨਕਲੀ ਆ। ਅੱਜ ਦੀਆਂ ਰਸੋਈਆਂ ਵਿੱਚ ਤੁਸੀਂ ਨਿਗਾਹ ਮਾਰੋ, ਦੁੱਧ ਦੀ ਉਦਾਹਰਨ ਦਈਏ ਜਾਂ ਹੋਰ ਚੀਜ਼ਾਂ ਦਈਏ, ਤੁਹਾਨੂੰ ਨਕਲੀ ਖਾ ਰਹੇ ਹੋ ਕਿ ਅਸਲੀ। ਸੋ ਸਾਰੇ ਦੋਸਤਾਂ ਮਿੱਤਰਾਂ ਨੂੰ ਇਹੀ ਬੇਨਤੀ ਕਰਾਂ ਵੀ Kudrati kheti kissan ਜਾਂ ਪੰਜਾਬ ਦੇ ਜਿਹੜੇ ਕਿਸਾਨ ਘੱਟੋ ਘੱਟ ਅਸਲੀ ਤਾਂ ਪੈਦਾ ਹੋ ਰਿਹਾ, ਉਹ ਚੀਜ਼ਾਂ ਨਾਲ ਜ਼ਰੂਰ ਜੁੜੋ ਤੇ ਆਪਣੀ ਸਿਹਤ ਨੂੰ ਵਧੀਆ ਬਣਾਈਏ। ਸੋ ਕੁਦਰਤੀ ਖੇਤੀ ਵਿੱਚ ਇਹ ਜਿਹੜਾ ਨਦੀਨ ਹੈ, ਇਹ ਹੱਥਾਂ ਨਾਲ ਹੀ ਕੱਢਿਆ ਜਾਂਦਾ, ਭਾਵੇਂ ਵੱਧ ਹੋਵੇ ਭਾਵੇਂ ਘੱਟ ਹੋਵੇ ਜਾਂ ਭਰ ਜਾਵੇ ਜਾਂ ਖਾਲੀ ਹੋ ਜਾਵੇ। ਇਹ ਨਹੀਂ ਹੈਗਾ ਵੀ ਅਸੀਂ ਇਹਨੂੰ ਕਿਸੇ ਕੈਮੀਕਲ ਨਾਲ ਮਾਰ ਸਕਦੇ ਹਾਂ। ਜੇ ਖੇਤ ਵਿੱਚ ਕੈਮੀਕਲ ਵਰਤਿਆ ਜਾਂਦਾ ਤਾਂ ਉਹ ਕੁਦਰਤੀ ਖੇਤੀ ਨਹੀਂ ਰਹਿ ਸਕਦੀ। ਸੋ ਇਸ ਤਰ੍ਹਾਂ ਆਪਾਂ ਇਹ ਕੁਦਰਤੀ ਖੇਤੀ ਵਿੱਚ ਜਿੰਨਾ ਵੀ ਨਦੀਨ ਆ ਸਾਰਾ ਹੱਥੀਂ ਕੰਟਰੋਲ ਕਰਦੇ ਹਾਂ। ਜਿਹੜਾ ਪਹਿਲਾਂ ਵੱਡਾ ਨਦੀਨ ਵੱਢ ਕੇ ਪਸ਼ੂ ਨੂੰ ਪਾਇਆ ਜਾਂਦਾ, ਜਿਹੜਾ ਜੜ੍ਹਾਂ ਵਾਲੇ ਜਾੜੇ ਰਹਿ ਜਾਂਦੇ ਨੇ ਉਹ ਆਪਾਂ ਫਿਰ ਸਾਫ਼ ਕਰ ਦਿੰਦੇ ਹਾਂ। ਵਿੱਚ ਮਲਚਿੰਗ ਦਾ ਕੰਮ ਵੀ ਲੈ ਸਕਦੇ ਹਾਂ ਤੇ ਇੱਕ ਸਾਈਡ ਤੇ ਪਿਆ ਵੀ ਰਹੂ ਤਾਂ ਵੀ ਉੱਥੇ ਗਲ ਕੇ ਸੂਖਮ ਜੀਵਾਂ ਨੂੰ ਜਾਂ ਉਸ ਏਰੀਏ ਦੇ ਗੰਡੋਇਆਂ ਨੂੰ ਵਧਣ ਫੁੱਲਣ 'ਚ ਮਦਦ ਕਰਦਾ। ਸੋ ਫਸਲਾਂ ਮਜ਼ਬੂਤ ਹੁੰਦੀਆਂ ਨੇ, ਪਰ ਗੜਾਈ ਕਰਨੀ ਪੈਂਦੀ ਆ, ਮਿੱਟੀ ਨੂੰ ਮਜ਼ਬੂਤ ਬਣਾਉਣਾ ਪੈਂਦਾ। ਜਦੋਂ ਤੁਹਾਡੀ ਮਿੱਟੀ ਸਹੀ ਹੋ ਗਈ ਤਾਂ ਸਾਰੀਆਂ ਫਸਲਾਂ ਦਾ ਰੰਗ ਰੂਪ ਦੇਖ ਲਓ ਤੇ ਹਰਿਆਲੀ ਦੇਖ ਲਓ ਤੇ ਮਿੱਟੀ ਦੇਖ ਲਓ। ਕੋਈ ਇਹਦੇ ਵਿੱਚ ਕੈਮੀਕਲ ਨਹੀਂ, ਕੋਈ ਮਸ਼ੀਨਰੀ ਨਹੀਂ, ਕੋਈ ਲੇਬਰ ਨਹੀਂ, ਸਾਰਾ ਕੁਝ ਹੱਥੀਂ ਕਰਕੇ ਵੀ ਆਪਾਂ ਕੁਦਰਤੀ ਖੇਤੀ ਕਰ ਸਕਦੇ ਹਾਂ। ਜੇ ਇਸ ਸਮੇਂ ਸਭ ਤੋਂ ਘੱਟ ਖਰਚੇ ਵਾਲੀ ਖੇਤੀ ਕਹਿ ਸਕਦੇ ਤਾਂ ਕੁਦਰਤੀ ਖੇਤੀ ਆ। ਪਰ ਖਾਸ ਗੱਲ ਆ ਵੀ ਕੁਦਰਤੀ ਖੇਤੀ kissan ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਇਹ ਨਹੀਂ ਹੈਗਾ ਵੀ ਖੇਤ 'ਚ ਗੇੜਾ ਮਾਰਿਆ ਮੁੜ ਗਏ। ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਵੇਂ ਇੱਕ ਲੇਬਰ ਵਾਲਾ ਕੰਮ ਕਰਦਾ ਜਾਂ ਇੱਕ ਡਿਊਟੀ ਕਰਦਾ, ਉਸ ਤਰ੍ਹਾਂ ਕੰਮ ਕਰਨਾ ਪੈਂਦਾ ਤੇ ਉਹਦਾ ਆਨੰਦ ਵੱਖਰਾ। ਤੇ ਖਾਸ ਗੱਲ ਹੈ ਵੀ ਇਹਨਾਂ ਖੇਤਾਂ ਵਿੱਚ ਹੁਣ ਕਿੰਨੀ ਧੁੱਪ ਹੈ ਤੇ ਬਹੁਤ ਜ਼ਿਆਦਾ ਗਰਮੀ ਹੈ, ਪਰ ਉਰੇ ਜਿਹੜਾ ਆਕਸੀਜਨ ਹੈ ਉਹਦਾ ਲੈਵਲ ਬਹੁਤ ਸ਼ਾਨਦਾਰ ਹੈ, ਕਿਉਂਕਿ ਰੁੱਖਾਂ ਦੀ ਗਿਣਤੀ ਬਹੁਤ ਜ਼ਿਆਦਾ ਤੇ ਇੱਕ ਸ਼ਾਂਤ ਜਿਹਾ ਵੱਖਰਾ ਵਾਤਾਵਰਨ ਹੈ। ਜੇ ਆਪਾਂ ਵਧੀਆ ਵਾਤਾਵਰਨ 'ਚ ਰਹਿੰਦੇ ਹਾਂ ਤਾਂ ਆਪਾਂ ਮਜ਼ਬੂਤ ਹੁੰਦੇ ਹਾਂ। ਜੇ ਆਪਣੇ ਕੋਲ ਭੋਜਨ ਵਧੀਆ ਨਹੀਂ ਹੈਗਾ, ਜੇ ਆਕਸੀਜਨ ਵਧੀਆ ਤਾਂ ਵੀ ਆਪਾਂ ਲੰਬੀ ਉਮਰ ਤੇ ਤੰਦਰੁਸਤੀ ਵਾਲਾ ਜੀਵਨ ਬਿਤਾ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਕੁਦਰਤੀ ਖੇਤੀ ਨਾਲ ਜੁੜੀਏ, ਕਿਸਾਨਾਂ ਨਾਲ ਜੁੜੋ ਤਾਂ ਕਿ ਕੁਦਰਤੀ ਖੇਤੀ ਵੱਧ ਸਕੇ, ਕਿਉਂਕਿ ਕੁਦਰਤੀ ਖੇਤੀ 'ਚ ਰੁੱਖ ਬਹੁਤ ਜ਼ਿਆਦਾ ਲਾਏ ਜਾਂਦੇ ਨੇ। ਜੇ ਕੁਦਰਤੀ ਖੇਤੀ ਵਧੂਗੀ ਤਾਂ ਰੁੱਖ ਵਧਣਗੇ। ਜੇ ਆਪਾਂ ਨੂੰ ਲੱਗਦਾ ਵੀ ਅਸੀਂ ਸੜਕਾਂ 'ਤੇ ਰੁੱਖ ਲਾ ਕੇ ਵਾਤਾਵਰਨ ਬਚਾ ਲਿਆ, ਸੋ ਕਿਉਂਕਿ ਸੜਕਾਂ 'ਤੇ ਪੈਂਤੀ ਚਾਲੀ ਸਾਲ ਬਾਅਦ ਸੜਕ ਦਾ ਵਿਕਾਸ ਹੋ ਜਾਂਦਾ, ਉਹ ਸਾਰੇ ਰੁੱਖ ਵੱਢੇ ਜਾਂਦੇ ਨੇ। ਸੋ ਉਹਨਾਂ ਥਾਵਾਂ 'ਤੇ ਰੁੱਖ ਲਾਏ ਜਾਣ ਜਿੱਥੇ ਵੱਢਣ ਦੇ ਚਾਂਸ ਘੱਟ ਹੋਣ, ਉਹ ਲੰਬੀ ਉਮਰ ਭੋਗ ਸਕਣ ਰੁੱਖ। ਜੇ ਹੁਣ ਇਸ ਤਰ੍ਹਾਂ ਦੀ ਥਾਵਾਂ 'ਤੇ ਲਾ ਲੈਣ ਜਿੱਥੇ ਰੁੱਖ ਕਿਸੇ ਨਾ ਕਿਸੇ ਦਿਨ ਵੱਢਿਆ ਜਾਵੇ ਤਾਂ ਉੱਥੇ ਉਹਦਾ ਕੋਈ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਆਉਂਦਾ, ਕਿਉਂਕਿ ਰੁੱਖ ਤਿਆਰ ਹੋਣ ਨੂੰ ਲੰਬਾ ਸਮਾਂ ਲੱਗਦਾ। ਸੋ ਆਪਾਂ ਨੂੰ ਕੁਦਰਤੀ ਖੇਤੀ ਨਾਲ ਜੁੜਨਾ ਚਾਹੀਦਾ, ਵਾਤਾਵਰਨ ਸੰਭਾਲੀਏ ਤੇ ਵੱਖ-ਵੱਖ ਫਸਲਾਂ ਬੀਜ ਕੇ ਆਪਣੀ ਰਸੋਈ ਨੂੰ ਵਧੀਆ ਬਣਾਈਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।